ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਮੋਖੇ। ਮੋਖੇ ਪਿੰਡ ਦੋਸਤੋ ਤਹਿਸੀਲ ਸੁਲਤਾਨਪੁਰ ਲੋਧੀ, ਜ਼ਿਲ੍ਹਾ ਕਪੂਰਥਲੇ ਦਾ ਪਿੰਡ ਆ। ਵੀਰ ਹਰਜੀਤ ਸਿੰਘ ਦੇ ਕੋਲ ਆਏ ਆ ਦੋਸਤੋ। ਇੱਕ ਵਹਿੜ ਤੁਹਾਨੂੰ ਦਿਖਾਉਣੀ ਹੈ ਇਸ ਘਰੋਂ। ਵੈਸੇ ਪਸ਼ੂ ਜਿਹੜੇ ਦੋਸਤੋ ਘਰੇਲੂ ਵੀ ਭਾਜੀ ਨੇ ਸਾਂਭੇ ਆ, ਚੰਗੇ ਪਸ਼ੂ ਘਰ ਦੇ ਬਿਲਕੁਲ ਸ਼ੌਂਕ ਨਾਲ ਸਾਂਭਦੇ ਆ। ਕੋਈ ਦੋ ਨਗ ਨਾਲ ਜਿਹੜਾ ਦੋਸਤੋ ਵਪਾਰ ਦਾ ਕਿੱਤਾ ਉਹ ਵੀ ਨਾਲ ਜਾਰੀ ਰੱਖਿਆ। ਦੋ ਨਗ ਜਦੋਂ ਕੋਈ ਤਿੰਨ ਨਗ ਆ ਜਾਂਦੇ ਆ, ਜ਼ਿਆਦਾਤਰ ਵਹਿੜਾਂ ਆਉਂਦੀਆਂ ਨੇ, ਮੱਝਾਂ ਝੋਟੀਆਂ ਵੀ ਆ ਜਾਂਦੀਆਂ ਨੇ। ਜਦੋਂ ਪਸ਼ੂ ਆਉਂਦੇ ਆ ਬਿਲਕੁਲ ਤੁਹਾਡੇ ਸਾਹਮਣੇ ਰੂਬਰੂ ਕਰ ਦਿੰਦੇ ਆ। ਇੱਕ ਵਹਿੜ ਦੋਸਤੋ ਅੱਜ ਆਪਾਂ ਤੁਹਾਨੂੰ ਦਿਖਾਉਣੀ ਆ ਇਸ ਘਰੋਂ। ਪੂਰੀ ਡਿਟੇਲ ਆਪਾਂ ਵੀਰ ਹਰਜੀਤ ਦੇ ਨਾਲ ਪੂਰੀ ਗੱਲਬਾਤ ਕਰ ਲਾਂਗੇ। ਸੋ ਦੋਸਤੋ ਤਕਰੀਬਨ ਕੋਈ ਸੁਲਤਾਨਪੁਰ ਲੋਧੀ ਦੀ ਦੂਰੀ ਕੋਈ ਪੰਜ ਕਿਲੋਮੀਟਰ ਦੀ ਆ, ਲੋਹੀਆਂ ਵੀ ਤਕਰੀਬਨ ਕੋਈ ਪੰਜ ਕਿਲੋਮੀਟਰ ਦੀ ਦੂਰੀ ਆ, ਡਡਵਿੰਡੀ ਵੀ ਕੋਈ ਇੰਨੀ ਕੁ ਦੂਰੀ ਤੇ ਹੈਗਾ। ਸੋ ਨਸੀਰੇਵਾਲ ਪਿੰਡ ਬਿਲਕੁਲ ਲਾਗੇ ਆ ਤੇ ਖਾਸ ਵਿਜ਼ਿਟ ਤੁਸੀਂ ਪਿੰਡ ਮੋਖੇ ਕਰਨੀ ਆ। ਅੱਜ ਦੋਸਤੋ ਚੌਵੀ ਦਸੰਬਰ ਨੂੰ ਆਪਾਂ ਇਹ ਕਵਰੇਜ ਕਰਦੇ ਆ। ਟਾਈਮ ਦੋਸਤੋ ਮਾਰਨਿੰਗ ਦਾ ਕੋਈ ਦਸ ਕੁ ਵਜੇ ਦਾ ਸਮਾਂ ਹੈ। ਇੱਕ ਵਹਿੜ ਦੋਸਤੋ ਦਿਖਾਉਣੀ ਹੈ, ਕ੍ਰੋਸ ਅੰਗ ਦੇ ਵਿੱਚ ਵਹਿੜ ਆ, ਤਾਜੀ ਸੂਈ ਸਵਾਈ ਆ। ਹੁਣ ਮੌਕੇ ਤੇ ਕੀ ਦੁੱਧ ਰਿਕਾਰਡ ਆ ਇਸ ਵਹਿੜ ਦੇ ਥੱਲੇ, ਕਿੰਨਵਾਂ ਸੂਆ ਤੇ ਕੀ ਰੇਟ ਭਾਅ ਪੜਤਾ ਰਹਿਣ ਵਾਲਾ, ਪੂਰੀ ਗੱਲਬਾਤ ਆਪਾਂ ਵੀਰ ਹਰਜੀਤ ਦੇ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਪੂਰੀ ਇਨਫੋਰਮੇਸ਼ਨ ਲੈ ਲੈਂਦੇ ਆ। ਅੱਗੋਂ ਜਿਹੜੇ ਵੀਰ ਨੂੰ ਵਹਿੜ ਜਚੂਗੀ, ਪਸੰਦ ਆਊਗੀ, ਆਪਦੀ ਘਰ ਆਣ ਕੇ ਚੁਵਾਈ ਕਰ ਲਿਓ ਦੋਸਤੋ, ਦੋ ਟਾਈਮ ਇੱਕ ਟਾਈਮ ਕਰ ਲਿਓ, ਜਿੱਦਾਂ ਵੀ ਸੈਟੀਸਫਾਈ, ਜਿੱਦਾਂ ਵੀ ਸੰਤੁਸ਼ਟੀ ਹੁੰਦੀ ਆ, ਤੁਸੀਂ ਆਪਣੀ ਤਸੱਲੀ ਕਰਕੇ ਜ਼ਰੂਰ ਕਰ ਲਿਓ, ਠੀਕ ਆ। ਆਓ ਲੈਂਦੇ ਹਾਂ ਜਾਣਕਾਰੀ, ਪੁੱਛ ਲੈਂਦੇ ਹਾਂ ਕੀ ਡਿਟੇਲ, ਕੀ ਇਨਫੋਰਮੇਸ਼ਨ ਆ। ਸਭ ਤੋਂ ਪਹਿਲਾਂ ਵੀਰ ਹਰਜੀਤ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਵੀਰ ਜੀ ਠੀਕ ਠਾਕ ਹੋ?
ਬਹੁਤ ਵਧੀਆ ਵੀਰ ਜੀ, ਬਹੁਤ ਵਧੀਆ ਜੀ।
ਬਹੁਤ ਵਧੀਆ ਵੀਰ ਹਰਜੀਤ ਸਿੰਘ।
ਹਾਂਜੀ
ਤੇ ਅੱਛਾ ਭਾਜੀ ਹਰਜੀਤ ਸਿੰਘ, ਪਸ਼ੂ ਕੋਈ ਇੱਕ ਦੋ ਨਗ ਇੱਕ ਦੋ ਨਗ ਮਤਲਬ ਕਿ ਤੋਰਾ ਫੇਰਾ ਕਰਕੇ ਕਰ ਲੈਂਦੇ ਹੋ ਥੋੜੇ ਕੁ ਦਿਨਾਂ ਤੱਕ?
ਹਾਂਜੀ ਭਾਜੀ। ਹਾਂਜੀ, ਕੱਲ ਸੰਧੂ ਸਾਹਿਬ ਦੋ ਸੀਗੀਆਂ ਵੈੜਾਂ ਤੇ ਇੱਕ ਸ਼ਾਮੀ ਫੇਰ ਕੱਲ ਲੈ ਗਏ ਬੰਦੇ ਚੋ ਕੇ।
ਅੱਛਾ ਜੀ। ਅੱਛਾ, ਇੱਕ ਸੇਲ ਹੋ ਗਈ ਆ।
ਹਾਂਜੀ, ਇੱਕ ਸੇਲ ਹੋ ਗਈ ਹੈ। ਤੁਹਾਨੂੰ ਸੱਦਿਆ ਦੋ ਕਰਕੇ ਹੀ ਸੀਗਾ, ਹੁਣ ਗਾਹਕ ਜਦੋਂ ਆਵੇ ਫਿਰ ਤੁਹਾਨੂੰ ਪਤਾ ਮੋੜ ਨਹੀਂ ਹੁੰਦਾ।
ਠੀਕ ਹੈ ਜੀ। ਅੱਛਾ ਜੀ। ਨਹੀਂ ਬਿਲਕੁਲ ਸਹੀ ਹੈ ਜੀ, ਜਦੋਂ ਆਪਾਂ ਸੇਲ ਕਰਨਾ, ਵੇਚਣਾ ਹੀ ਹੈ ਪਸ਼ੂ ਕੋਈ, ਤੇ ਫਿਰ ਆਇਆਂ ਨੂੰ ਤੁਹਾਨੂੰ ਪਤਾ ਹਰ ਚੀਜ਼ ਤਾਂ ਦੇਣੀ ਪੈਂਦੀ ਹੈ, ਜਦੋਂ ਕੋਈ ਰੇਟ ਪੜਤਾ ਬਿਲਕੁਲ ਸੈੱਟ ਬਹਿ ਜੇ ਅਗਲੇ ਨੂੰ।
ਹਾਂਜੀ ਹਾਂਜੀ ਹਾਂਜੀ। ਪਰਸੋਂ ਤੁਹਾਨੂੰ ਭਾਜੀ ਫੋਨ ਕੀਤਾ, ਤੁਹਾਡਾ ਟਾਈਮ ਨਹੀਂ ਲੱਗਿਆ ਫਿਰ ਤੇ ਕੰਮ ਨਹੀਂ, ਤੇ ਪਰਸੋਂ ਆਪਾਂ ਬਣਾ ਦੇਣੀ ਸੀ ਵੀਡੀਓ ਨਾਲ ਤੋਂ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਹਾਂਜੀ,
ਤੇ ਅੱਛਾ ਵੀਰ ਹਰਜੀਤ, ਜਿਹੜੀ ਇਹ ਵੈੜ ਆਪਾਂ ਅੱਜ ਵੇਚਣ ਡਏ ਆ, ਇਹ ਸੂਆ ਕਿੰਨਵਾਂ ਸੂਈ ਆ?
ਇਹ ਸੰਧੂ ਸਾਹਿਬ ਦੂਜੇ ਸੂਏ ਆ ਜੀ।
ਦੂਜਾ ਸੂਆ ਸੂਈ ਆ।
ਹਾਂਜੀ,
ਤੇ ਅੱਜ ਸਮਾਂ ਕਿੰਨਾ ਕੁ ਹੋ ਗਿਆ ਸੂਈ ਨੂੰ?
ਇਹਨੂੰ ਤਕਰੀਬਨ ਅੱਠ ਨੌ ਦਿਨ ਹੋ ਗਏ ਜੀ।
ਅੱਠ ਨੌ ਕੁ ਦਿਨ ਦਾ ਸਮਾਂ ਹੋ ਗਿਆ।
ਹਾਂਜੀ ਹਾਂਜੀ।
ਤੇ ਮਗਰ ਬੱਚਾ ਇਹਦੇ ਕੀ ਆ?
ਵੱਛਾ ਜੀ।
ਵੱਛਾ।
ਹਾਂਜੀ,
ਠੀਕ ਆ। ਹੁਣ ਦੁੱਧ ਕਿੰਨੇ ਕੁ ਤੇ ਆ ਗਈ ਆ?
ਦੁੱਧ ਸੰਧੂ ਉੱਥੋਂ ਦਾ ਆਪਾਂ ਚੋ ਕੇ ਗਿਆਰਾਂ ਅ, ਦੂਜਾ ਬਾਰਾਂ ਦੇ ਗੇੜ ਚ ਲਿਆਂਦੀ ਆ, ਹੁਣ ਦਸ ਗਿਆਰਾਂ ਦੇ ਇਸ ਟਾਈਮ ਤੇ ਮੌਜੂਦ ਹੈਗਾ ਗਿਆਰਾਂ ਕਿਲੋ।
ਹਾਂਜੀ, ਦਸ ਗਿਆਰਾਂ, ਦਸ ਗਿਆਰਾਂ ਤੇ ਚੱਲਦੀ ਪਈ ਆ।
ਹਾਂਜੀ ਹਾਂਜੀ।
ਠੀਕ ਆ ਜੀ,
ਤੇ ਪਹਿਲੇ ਸੂਏ ਉਹ ਕਹਿੰਦੇ ਚੌਦਾਂ ਪੰਦਰਾਂ ਨੇ ਕੱਢਿਆ ਹੈਗਾ।
ਠੀਕ ਆ।
ਹਾਂਜੀ, ਦੂਜਾ ਸੂਆ ਜੀ।
ਸੂਆ ਤੀਜਾ ਹੁਣ ਦੱਸਿਆ? ਦੂਜੇ।
ਹਾਂਜੀ
ਲਓ ਵੀ ਦੋਸਤੋ, ਬੇਸ਼ੱਕ ਕੋਈ ਤੇਰਾਂ ਚੌਦਾਂ ਤੇਰਾਂ ਚੌਦਾਂ ਲੀਟਰ ਤੱਕ ਵੀ ਮਿਲਕਿੰਗ ਜਿਹੜੀ ਇਹ ਵੈੜ ਪਾ ਦੇਊਗੀ। ਬਾਕੀ ਹੁਣ ਸੂਈ ਥੋੜ੍ਹੇ ਕੁ ਦਿਨਾਂ ਦੀ ਆ, ਦਸ ਕੁ ਦਿਨ ਦਾ ਸਮਾਂ ਹੋ ਗਿਆ ਸੂਈ ਨੂੰ। ਬਾਕੀ ਥਣ ਥੁਣ ਦੀ ਕੁਆਲਿਟੀ ਤੁਸੀਂ ਆ ਦੇਖੋ, ਠੀਕ ਆ ਜੀ। ਤੇ ਸਪੇਸ ਬੇਸ਼ੱਕ ਸੱਜੀ ਖੱਬੀ ਬਹਿਣੀ ਦੀ ਪੰਜ ਪੰਜ ਚਾਰ ਚਾਰ ਇੰਚ ਦੀ ਸਪੇਸ ਆ। ਅਗਲੇ ਪਿਛਲੇ ਥਣ ਥੋੜ੍ਹਾ ਜਿਵੇਂ ਜੋੜ ਕੇ ਪਸ਼ੂ ਰੱਖਦੇ ਆ, ਵੀਟ ਹੈ, ਵੀ ਸ਼ੇਪ ਜਿਹੜੇ ਬਿਲਕੁਲ ਥਣ, ਮੁੱਠੀ ਮੁੱਠੀ ਥਣ, ਰੁੱਗ ਰੁੱਗ ਥਣ, ਹੱਥੀ ਚਵਾਈ ਵਾਲਾ ਥਣ ਲੱਗਾ, ਠੀਕ ਆ ਜੀ।
ਤੇ ਬੱਚਾ ਜਿਹੜਾ ਇਹਦੇ ਮਗਰ ਆ ਵੱਛਾ ਮੇਲ ਕਾਫ ਆ, ਤੁਸੀਂ ਬੱਚਾ ਦੇਖ ਲਓ ਜੀ, ਠੀਕ ਆ। ਤੇ ਸੂਈ ਨੂੰ ਦਿਨ ਵੀ ਤੁਹਾਨੂੰ ਦੱਸਦੇ ਆ ਅਪਰੋਕਸੀਮੇਟਲੀ ਦੋਸਤੋ ਕੋਈ ਦਸ ਕੁ ਦਿਨ ਦਾ ਜਿਹੜਾ ਸਮਾਂ ਹੋ ਗਿਆ ਸੂਈ ਨੂੰ। ਆਹ ਬੱਚਾ, ਠੀਕ ਆ। ਤੇ ਬੈਕ ਸਾਈਡ ਤੋਂ ਤੁਸੀਂ ਆ ਥਣ ਲੇਵਾ ਜ਼ਰੂਰ ਇੱਕ ਵਾਰੀ ਚੈੱਕ ਕਰੋ। ਆਹ ਲਓ ਜੀ, ਠੀਕ ਆ। ਸੋ ਬਾਕੀ ਵੀਰ ਹਰਜੀਤ, ਚਵਾਈ ਚਬੂਈ ਦੀ ਚਾਰੇ ਥਣਾਂ ਦੀ ਓਕੇ ਆ,
ਬਿਲਕੁਲ ਚਵਾਈ ਵਾਲੀ ਗਾਰੰਟੀ ਹੈ ਜੀ ਆਪਣੀ, ਬਰਾਬਰ ਆ, ਪਿਛਲੇ ਨਾਲ ਪਿਛਲਾ ਚਲੋ, ਅਗਲੇ ਨਾਲ ਅਗਲਾ ਚਲੋ, ਬਿਲਕੁਲ ਬਰਾਬਰ ਥਣ ਜੀ, ਕੋਈ ਪੂਰ ਛੱਟਾ ਨਹੀਂ ਹੈਗਾ ਜੀ।
ਅਗਲੇ ਪਿਛਲੇ ਐਨ ਬਰਾਬਰ ਬਿਲਕੁਲ ਧਾਰਾਂ। ਹਾਂਜੀ, ਠੀਕ ਆ ਜੀ।
ਹਾਂਜੀ ਹਾਂਜੀ
ਤੇ ਖੋਲ ਕੇ ਦਿਖਾ ਦਈਏ ਵੀਰ।
ਹਾਂਜੀ ਬਾਈ, ਖੋਲ ਕੇ ਦਿਖਾਣਾ
ਸੋ ਕੱਦ ਜਿਹੜਾ ਦੋਸਤੋ ਵੈਸੇ ਡੱਬੀ ਵਹਿੜ ਆ, ਕ੍ਰੋਸ ਅੰਗ ਦੇ ਵਿੱਚ ਆ, ਠੀਕ ਆ ਜੀ। ਕੱਦ ਕੁੱਦ ਜਿਹੜਾ ਵੱਡੀਆਂ ਵਹਿੜਾਂ ਦੇ ਵਿੱਚ ਚਾਹੇ ਕੋਈ ਵੀਰ ਗਿਣਤੀ ਕਰ ਲੇ, ਮੀਡੀਅਮ ਵੀ ਮੰਨ ਕੇ ਤੁਸੀਂ ਸੌਦਾ ਕਰ ਸਕਦੇ ਜੀ, ਮੀਡੀਅਮ ਵੀ ਮੰਨ ਲਓ, ਠੀਕ ਆ ਜੀ। ਆਹ ਲਓ, ਠੀਕ ਹੈ। ਸੋ ਦਸ ਕੁ ਗਿਆਰਾਂ, ਦਸ ਗਿਆਰਾਂ ਲੀਟਰ ਤੇ ਹੁਣ ਦੋਸਤੋ ਦੁੱਧ ਤੇ ਚੱਲਦੀ ਪਈ ਹੈ, ਠੀਕ ਹੈ। ਤੇ ਦਸ ਗਿਆਰਾਂ ਲੀਟਰ ਤੇ ਤੁਸੀਂ ਮੰਨ ਕੇ ਜਿਹੜਾ ਸੌਦਾ ਕੋਈ ਵੀਰ ਕਰ ਸਕਦਾ। ਤੇ ਮੂੰਹ ਮੱਥਾ ਇੱਕ ਵਾਰੀ ਤੁਸੀਂ ਫੇਰ ਦੇਖ ਲਓ, ਫੇਸ ਕੁਆਲਿਟੀ ਆ। ਤੇ ਆਹ ਦੇਖੋ ਜੀ, ਠੀਕ ਆ, ਠੀਕ ਆ। ਅੱਛਾ ਵੀਰ ਹਰਜੀਤ, ਕੀ ਡਿਮਾਂਡ ਕਰਦੇ ਆ ਇਸ ਵੈੜ ਦੀ?
ਡਿਮਾਂਡ ਸੰਧੂ ਸਾਹਿਬ ਆਪਾਂ ਕਰਦੇ ਪੰਤਾਲੀ ਹਜ਼ਾਰ ਤੇ ਲੈਣ ਦੇਣ ਬਤਾਲੀ ਹਜ਼ਾਰ ਚ ਕਰ ਲਾਂਗੇ।
ਹਾਂਜੀ, ਹਾਂ ਨਾ ਜਿਹੜੀ ਬਤਾਲੀ ਹਜ਼ਾਰ ਡਿਮਾਂਡ, ਪੰਤਾਲੀ ਹਜ਼ਾਰ ਆ ਦੋਸਤੋ।
ਹਾਂਜੀ ਹਾਂਜੀ ਡਿਮਾਂਡ ਪੰਤਾਲੀ ਹਜ਼ਾਰ ਜੀ।
ਲੈਣ ਦੇਣ ਜਿਹੜਾ ਜੈਸ ਨੋ ਆ ਉਹ ਬਿਆਲੀ ਹਜ਼ਾਰ ਆ, ਠੀਕ ਆ।
ਹਾਂਜੀ
ਸੋ ਵੈੜ ਤੁਸੀਂ ਦੇਖ ਲਓ ਪ੍ਰੋਪਰ, ਠੀਕ ਆ ਜੀ। ਕੱਦ ਕਾਠ ਵੀ ਜਿਹੜਾ ਵੱਡੀਆਂ ਵੈੜਾਂ ਦੇ ਵਿੱਚ ਵੀ ਆਉਂਦਾ, ਬੇਸ਼ੱਕ ਮੀਡੀਅਮ ਮੰਨ ਕੇ ਕੋਈ ਵੀਰ ਸੌਦਾ ਕਰੇ, ਮੀਡੀਅਮ ਹਾਈਟ ਦੇ ਵਿੱਚ ਆ। ਸੋ ਬਤਾਲੀ ਹਜ਼ਾਰ ਆ। ਇੱਕ ਵਾਰੀ ਥਣ ਲੇਵਾ ਤੁਹਾਨੂੰ ਫਿਰ ਥੋੜਾ ਜਿਹਾ ਨੇੜੇ ਤੋਂ ਦਿਖਾ ਦਿੰਦੇ ਆ, ਦੇਖੋ ਆਹ ਕਰੋ ਚੈੱਕ, ਠੀਕ ਆ ਜੀ। ਸੋ ਆਹ ਸ਼ੇਪ ਆ ਥਣ ਦੀ, ਠੀਕ ਆ, ਠੀਕ ਆ। ਤੇ ਹਰਜੀਤ ਵੀਰ ਇੱਕ ਨੰਬਰ ਆਪਣੇ ਬੋਲ ਦਗੇ।
ਬਾਕੀ ਸੰਧੂ ਸਾਹਿਬ ਨੰਬਰ ਸਤਾਨਵੇਂ ਸੱਤ ਸੌ ਨੱਬੇ ਅਠਾਨਵੇਂ ਜ਼ੀਰੋ ਛਿਆਲੀ ਹੈ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ, ਬਾਕੀ ਭੈਣ ਭਰਾ ਕੋਈ ਵੀ ਫੋਨ ਲਾਵੇ ਉਹਦਾ ਥੋੜ੍ਹਾ ਬੜਾ ਹੋਰ ਘਰੇ ਆਉਣ 'ਤੇ ਮਾਣ ਤਾਣ ਕੀਤਾ ਜਾਊਗਾ।
ਹਾਂਜੀ, ਆ ਬਿਲਕੁਲ ਜੀ, ਬਿਲਕੁਲ।
ਹਾਂਜੀ
ਤੇ ਵਹਿੜਾ ਚਲੋ ਪਿਛਲੀ ਵਾਰ ਵੀ ਆਪਣੀ ਪਾਈ ਆ ਵੀ ਉਹ ਵੀ ਬਿਲਕੁਲ ਭਾਅ ਬੜਤੇ ਵਿੱਚ ਸੀਗੀ।
ਹਾਂਜੀ ਬਹੁਤ ਰਿਸਪੌਂਸ ਸੰਧੂ ਸਾਹਿਬ, ਬਹੁਤ ਫੋਨ ਉਹਦੇ ਆਏ ਪਾਸਿਓਂ ਮੁੜ ਕੇ, ਦੂਰ ਦੂਰ ਤੋਂ, ਡੱਬ ਵਾਲੀ ਤੋਂ ਲਾ ਲਓ, ਇੱਧਰੋਂ ਹਰਿਆਣੇ ਸ਼ੰਭੂ ਬਾਰਡਰ ਵੱਲੋਂ।
ਹਾਂਜੀ, ਅੱਛਾ ਅੱਛਾ ਜੀ।
ਹਾਂਜੀ ਬਹੁਤ ਫੋਨ ਆਏ ਬਾਰੇ।
ਆ ਚਲੋ ਭੈਣ ਭਰਾ ਵੇਖੋ ਜੀ, ਪਸ਼ੂ ਚੰਗਾ ਹੋਵੇ, ਚਵਾ ਪਸਮਾ ਚੰਗਾ ਹੋਵੇ, ਦੂਰ ਦਰਾਡਿਓਂ ਫੋਨ ਜ਼ਰੂਰ ਕਰਦੇ ਆ।
ਹਾਂਜੀ ਹਾਂਜੀ
ਤੇ ਦੋਸਤੋ ਇਹ ਵਹਿੜ ਅੱਜ ਤੁਹਾਨੂੰ ਆਪਾਂ ਦਿਖਾਉਣੀ ਸੀਗੀ।
ਬਾਕੀ ਸੰਧੂ ਸਾਹਿਬ ਸਪੈਸ਼ਲ ਆਫਰ ਆਪਾਂ ਅੱਜ ਲਾਉਣੀ ਹੈਗੀ ਆ, ਕੋਈ ਭੈਣ ਭਰਾ ਤੁਹਾਡੀ ਆਪਣੀ ਵੀਡੀਓ ਦੇਖ ਕੇ ਤੁਹਾਡੇ ਚੈਨਲ ਵਾਲਾ ਕਰੇ, ਉਹਨੂੰ ਹਜ਼ਾਰ ਰੁਪਇਆ ਆਪਾਂ ਮਾਣ ਤਾਣ ਦਾ ਕਰ ਸਪੈਸ਼ਲ ਕਰਾਂਗੇ।
ਅੱਛਾ ਜੀ, ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ
ਅੱਛਾ ਜੀ, ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ ਬਤਾਲੀ ਹਜ਼ਾਰ ਚੋਂ ਇੱਕ ਹਜ਼ਾਰ ਹੋਰ ਸਪੈਸ਼ਲ ਮਾਨ ਕਰਾਂਗੇ ਉਹਦਾ, ਜਿਹੜਾ ਆਪਣੇ ਵੀਡੀਓ ਵੇਖ ਕੇ ਆਊਗਾ ਤੁਹਾਡੇ ਚੈਨਲ ਦੀ।
ਬਤਾਲੀ ਹਜ਼ਾਰ ਚੋਂ ਲਓ ਵੀ ਦੋਸਤੋ, ਬਿਲਕੁਲ ਜੀ ਬਿਲਕੁਲ। ਸੋ ਦੋਸਤੋ ਵੀਰਾਂ ਦਾ ਵੀ ਹਜ਼ਾਰ ਰੁਪਈਆ ਹੋਰ ਮਾਨਤਾਨ ਕਰਾਂਗੇ ਜਿਹੜਾ ਕੋਈ ਵੀਡੀਓ ਵੇਖ ਕੇ ਵੀਰ ਆਉਂਦਾ।
ਹਾਂਜੀ ਹਾਂਜੀ
ਸੋ ਭੈਣ ਭਰਾ ਜਿਹੜਾ ਵੀ ਵੇਖ ਕੇ ਆਉਂਦਾ ਮਾਨਤਾਨ ਬਣਦਾ ਵੀ ਆ, ਦੂਰ ਦਰਾਡੇ ਕੋਈ ਆਉਂਦਾ, ਬਾਕੀ ਵਹੀਕਲ ਦੇ ਖਰਚੇ, ਕੋਈ ਟਰਾਂਸਪੋਰਟ ਦੇ ਸੌ ਤਰ੍ਹਾਂ ਦੇ ਖਰਚੇ ਹੁੰਦੇ ਆ। ਸੋ ਬਾਕੀ ਦੋਸਤੋ ਹਜ਼ਾਰ ਰੁਪਈਆ ਹੋਰ ਮਾਨਤਾਨ ਹੋ ਜਾਊਗਾ ਬਤਾਲੀ ਹਜ਼ਾਰ ਦੇ ਵਿੱਚੋਂ। ਸੋ ਵੈੜ ਤੁਹਾਨੂੰ ਪਸੰਦ ਆਊਗੀ। ਬਾਕੀ ਥਣ ਭਾਂਡਾ ਤੁਹਾਡੇ ਸਾਹਮਣੇ ਆ ਦੋਸਤੋ, ਲੇਵੇ ਦੀ ਵੀ ਚੰਗੀ ਆ, ਸਾਫ ਸੁਥਰੀ ਆ, ਜਿੰਨੀ ਪ੍ਰੋਪਰ ਤੁਹਾਨੂੰ ਆਪਾਂ ਦਿਖਾਤੀ ਆ।
ਠੀਕ ਹੈ ਜੀ। ਸੱਜੇ ਖੱਬਿਓਂ ਇੱਕ ਬਹਿਣੀ ਵਾਲੇ ਪਾਸਿਓਂ ਜਿਹੜੇ ਬੰਨਿਓ ਮਰਜ਼ੀ ਤੁਸੀਂ ਆ ਥਣ ਦੀ ਸਾਈਜ਼ ਵੇਖ ਲਓ, ਸ਼ੇਪ ਦੇਖ ਲਓ, ਠੀਕ ਹੈ ਜੀ।
ਥਣ ਤੇ ਮੱਝਾਂ ਵਰਗਾ ਥਣ, ਦੋਹਰਾ ਥਣ ਲੱਗਿਆ ਜੀ।
ਹਾਂ, ਦੋਹਰਾ ਥਣ, ਲੰਬਾਈ ਦੇ ਵਿੱਚ ਬਹੁਤ ਸਵਾਦੀ ਥਣ ਪੂਰਾ। ਤੇ ਇਹ ਦੋਸਤੋ ਇੱਕ ਵੈੜ ਅੱਜ ਦਿਖਾਉਣੀ ਸੀ ਆਪਾਂ ਤੁਹਾਨੂੰ ਵੀਰ ਹਰਜੀਤ ਸਿੰਘ ਹੁਣਾਂ ਦੇ ਘਰੋਂ, ਤੇ ਪਿੰਡ ਮੋਖੇ ਤੁਸੀਂ ਖਾਸ ਵਿਜ਼ਿਟ ਕਰਨੀ ਆ, ਤਹਿਸੀਲ ਸੁਲਤਾਨਪੁਰ ਲੋਧੀ ਆ, ਜ਼ਿਲ੍ਹਾ ਕਪੂਰਥਲਾ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।